ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਕੱਲ੍ਹ ਥਾਣਾ ਸਿਟੀ ਕੋਟਕਪੂਰਾ ਦੀ ਪੁਲਿਸ ਵੱਲੋਂ ਮੁਖਬਰੀ ਮਿਲਣ ਤੇ ਚਾਰ ਵਿਅਕਤੀਆਂ ਨੂੰ ਕੋਟਕਪੂਰਾ ਫਰੀਦਕੋਟ ਰੋਡ ਤੇ ਪੁਲ ਦੇ ਨੇੜਿਓਂ ਬੇਆਵਾਜ਼ ਜਗ੍ਹਾ 'ਚੋਂ ਗ੍ਰਿਫਤਾਰ ਕੀਤਾ ਗਿਆ। ਇਹਨਾਂ ਗ੍ਰਿਫਤਾਰ ਵਿਅਕਤੀਆਂ ਦੇ ਨਾਮ ਧਰਮਿੰਦਰ ਸਿੰਘ, ਅਮਨਦੀਪ ਦੀਪੂ, ਬਲਵਿੰਦਰ ਕਾਕਾ ਤੇ ਹਰਸ਼ ਕੁਮਾਰ ਉਰਫ ਕਾਕੂ ਹੈ। ਇਹ ਸਾਰੇ ਕੋਟਕਪੂਰਾ ਦੇ ਰਹਿਣ ਵਾਲੇ ਆ। ਇਹ ਕੱਲ੍ਹ ਲੁੱਟ ਖੋਹ ਕਰਨ ਦੀ ਤਾਕ 'ਚ ਬੈਠੇ ਸੀਗੇ ਜਦੋਂ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੀ ਗ੍ਰਿਫਤਾਰੀ ਉਪਰੰਤ ਜਿਹੜਾ ਇਹਨਾਂ ਕੋਲੋਂ ਕਿਰਪਾਨ, ਲੋਹਾ ਰਾਡ ਤੇ ਹੋਰ ਜਿਹੜੇ ਇੱਦਾਂ ਦੇ ਹਥਿਆਰ ਬਰਾਮਦ ਕੀਤੇ ਗਏ ਆ। ਜਦੋਂ ਇਹਨਾਂ ਵਿਅਕਤੀਆਂ ਦੇ ਪੁਰਾਣੇ ਰਿਕਾਰਡ ਦੀ ਪੜਤਾਲ ਕੀਤੀ ਤਾਂ ਇਹਨਾਂ ਦੇ ਖਿਲਾਫ ਕਰੀਬ ਸਤਾਰਾਂ ਮੁਕੱਦਮੇ ਦਰਜ ਹੋਣੇ ਪਾਏ ਗਏ ਆ ਪੁਲਿਸ ਰਿਕਾਰਡ ਮੁਤਾਬਕ, ਜਿਨ੍ਹਾਂ ਵਿੱਚੋਂ ਜਿਹੜਾ ਬਲਵਿੰਦਰ ਸਿੰਘ ਹੈ, ਧਰਮਿੰਦਰ ਧਰਮਿੰਦਰ ਪੁੱਤਰ ਬਲਵਿੰਦਰ ਸਿੰਘ ਹੈ, ਇਹਦੇ ਖਿਲਾਫ ਅੱਠ ਮੁਕੱਦਮੇ ਦਰਜ ਹੈ। ਅਮਨਦੀਪ ਦੀਪੂ ਦੇ ਖਿਲਾਫ ਪੰਜ ਮੁਕੱਦਮੇ ਦਰਜ ਹੈ, ਬਲਵਿੰਦਰ ਕਾਕਾ ਦੇ ਖਿਲਾਫ ਚਾਰ ਹੈ। ਇਹਨਾਂ ਦੇ ਸਾਰੇ ਮੁਕੱਦਮੇ ਜਿਹੜੇ ਹੈ ਐਨ ਡੀ ਪੀ ਐਸ ਤੇ ਲੁੱਟ ਖੋਹ ਦੇ ਦਰਜ ਹੈ। ਸੋ ਇਹਨਾਂ ਦੇ ਚਾਰਾਂ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ। ਰਿਮਾਂਡ ਹਾਸਲ ਕਰਕੇ ਅੱਗੇ ਪੁੱਛਗਿੱਛ ਕਰਕੇ ਹੋਰ ਜਿਹੜੀ ਹੈ ਇਹਨਾਂ ਤੋਂ ਖੁਲਾਸੇ ਹੋਣ ਦੀ ਉਮੀਦ ਹੈ।